ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ video ਦੇ ਵਿੱਚ। ਅੱਜ ਦੀ video ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸਾਡਾ ਸਾਡੀ canada ਦੀ ਜ਼ਿੰਦਗੀ, ਕਿ ਸਾਡਾ ਦਿਨ ਕਿਵੇਂ ਨਿਕਲਦਾ, ਆਪਾਂ ਦਿਨ ਦੇ ਵਿੱਚ ਕੀ ਕੰਮ ਕਾਰ ਕਰਦੇ ਹਾਂ। ਸਵੇਰੇ ਉੱਠ ਕੇ ਮੈਂ ਚਾਹ ਧਰ ਲਈ ਸੀਗੀ। ਅਸੀਸ ਵੀ ਸੁੱਤੀ ਪਈ ਆ, ਕਿਉਂਕਿ ਅਸੀਸ ਨੂੰ ਮੈਂ ਉਠਾਉਂਦੀ ਨਹੀਂ ਹੁੰਦੀ, ਦਿਨੇ ਵੀ ਘੱਟ ਸੌਂਦੀ ਆ ਤੇ ਮੈਨੂੰ ਹੁੰਦਾ ਕਿ ਇਹ ਸੁੱਤੀ ਰਵੇ ਤੇ ਇਹਦੇ ਸੁੱਤਿਆਂ ਸੁੱਤਿਆਂ ਮੈਂ ਸਾਰੇ ਕੰਮ ਕਾਰ ਜਿਹੜੇ ਆ ਕਰ ਲਵਾਂ। ਹਰਸ਼ ਵੀ ਸੁੱਤੀ ਪਈ ਆ, ਹੁਣ ਆਪਾਂ ਹਰਸ਼ ਨੂੰ ਉਠਾਉਣਾ ਵਾ ਕਿਉਂਕਿ ਉਹਦਾ ਡਰੋਪ ਚੱਲ ਰਿਹਾ ਵਾ, ਉਹ ਵੀ ਘਰੇ ਹੁੰਦੀ ਆ। ਸੋ ਆਪਾਂ ਚਾਹ ਪਾਣੀ ਪੀਂਦੇ ਆ ਤੇ ਫਿਰ ਬਾਕੀ ਦੇ ਕੰਮ ਜਿਹੜੇ ਆ ਉਹ ਸ਼ੁਰੂ ਕਰਦੇ ਆ ਤੇ ਨਾਲੇ ਤੁਹਾਨੂੰ ਅੱਜ ਦਾ ਦਿਨ ਦਿਖਾਉਂਦੇ ਆ। ਆ ਸਾਡਾ ਬੈਕਯਾਰਡ ਆ ਤੇ ਆ ਕਿਆਰੀਆਂ ਦੇ ਵਿੱਚ ਆਪਾਂ ਕੱਲ ਸਬਜ਼ੀ ਲਾਈ ਸੀਗੀ। ਸੋ ਆ ਜਿਹੜਾ ਸੋਫੇ ਦੇ ਉੱਤੇ ਇਕੱਠਾ ਹੋਇਆ ਬੰਦਾ ਪਿਆ ਵਾ, ਬੰਦਾ ਨਹੀਂ ਬੁੜੀ ਆ ਇਹ, ਇਹ ਹੈਗੀ ਆ ਹਰਸ਼, ਜਿੱਥੇ ਮਰਜ਼ੀ ਸੌ ਜਾਂਦੀ ਆ, ਇਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਇਸ ਸੋਫੇ ਤੋਂ ਇਹ ਦੋ ਤਿੰਨ ਵਾਰ ਜਿਹੜੀ ਆ ਥੱਲੇ ਵੀ ਡਿੱਗ ਚੁੱਕੀ ਆ। ਹਰਸ਼, ਹਰਸ਼ ਚਾਹ ਆ ਗਈ। ਹੁਣ ਇਹਨੂੰ ਦਸ ਕੁ ਮਿੰਟ ਲੱਗਣੇ ਆ ਮੋਸ਼ਨ ਚ ਆਉਣ ਨੂੰ, ਫਿਰ ਇਹ ਉੱਠੂਗੀ। Good morning.
ਜੀ। ਸਾਡੇ ਲੈਪਟਾਪ ਖੁੱਲ ਚੁੱਕੇ ਆ ਤੇ ਪਵਨ ਨੇ ਆਪਣਾ ਕੰਮ ਸ਼ੁਰੂ ਕਰ ਲਿਆ ਤੇ ਉਹ ਮੈਡਮ ਹਜੇ ਤੱਕ ਚਾਹ ਹੀ ਪੀ ਜਾਂਦੀ ਹੈ, ਚਾਹ ਨੂੰ ਲੱਗੀ ਪਈ ਆ ਉਹ।
ਮੈਨੂੰ ਇਹ ਨਹੀਂ ਪਤਾ ਇਹ ਚਾਹ ਪੂਰੀ ਠੰਡੀ ਕਰਕੇ ਪੀਂਦੀ ਹੈ। ਚਾਹ ਪੀਣ ਦਾ ਮਜ਼ਾ ਕੀ ਆਉਂਦਾ? ਚਾਹ ਹੁੰਦੀ ਹੈ ਗਰਮ ਗਰਮ ਤੁਸੀਂ ਪੀਵੋ।
ਇਹਨੂੰ ਦੋ ਕੁ ਨਾ ਵਿੱਚ ਬਰਫ਼ ਦੀਆਂ ਡਲੀਆਂ ਪਾ ਕੇ ਦਿਆ ਕਰੋ ਸਵੇਰੇ ਉੱਠ ਕੇ।
ਸਵੇਰ ਦਾ ਇੱਕ ਘੰਟਾ ਹਰਸ਼ ਦਾ ਲੱਗਦਾ ਚਾਹ ਪੀਣ ਨੂੰ।
ਸੋ ਤੁਸੀਂ ਸੋਚ ਰਹੇ ਹੋਵੋਗੇ ਅਸੀਂ ਇੰਨੇ ਸ਼ਾਂਤ ਕਿਵੇਂ ਬੈਠੇ ਆ, ਸਾਡਾ ਜਿਹੜਾ ਤੂਫਾਨ ਆ ਹਜੇ ਸੁੱਤਾ ਪਿਆ।
ਠੀਕ ਹੈ। ਤਾਂ ਹੀ ਸਾਨੂੰ ਹੁੰਦਾ ਜਿੰਨਾ ਚਿਰ ਅਸੀਂ ਸ- ਸੁੱਤੀ ਹੁੰਦੀ ਆ, ਅਸੀਂ ਫਟਾਫਟ ਸਾਰੇ ਕੰਮ ਨਿਬੇੜ ਲਈਏ। ਸੋ ਤਾਂ ਹੀ ਕਰਕੇ ਮੇਰਾ ਜਿਹੜਾ ਪੈਂਡਿੰਗ ਕੰਮ ਸੀ ਮੈਂ ਉਹ ਨਿਬੇੜ ਰਹੀ ਹਾਂ। ਪਰ ਅਸੀਂ ਆਪਣੇ ਦਿਨ ਦਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਜਿਹੜਾ ਵਾ ਇਹਨਾਂ ਸੋਫਿਆਂ ਤੇ ਕੱਢਦੇ ਹਾਂ।
ਇਹਨਾਂ ਸੋਫਿਆਂ ਤੇ ਗੁਜ਼ਾਰਦੇ ਆ।
ਸਾਡੇ ਸੋਫੇ ਵੀ ਕਹਿੰਦੇ ਹੋਣਗੇ ਅਸੀਂ ਕਿੰਨਾਂ ਦੇ ਘਰੇ ਆਏ ਹੋਏ ਹਾਂ।
ਹਾਂ, ਚਲੋ ਦਿਨੇ ਤਾਂ ਸਹੀ ਆ, ਰਾਤ ਨੂੰ ਉਹ ਨਹੀਂ ਖੜਾ ਛੱਡਦੀ ਆ ਬੈਠੀ ਮੈਡਮ।
ਹਾਂ, ਇਹ ਜਿੱਥੇ ਮਰਜ਼ੀ ਸੁੱਤੀ ਹੁੰਦੀ ਹੈ।
ਇਹ ਨੀਚੇ ਵੀ ਸੌਂ ਜਾਂਦੀ ਆ।
ਕਈ ਵਾਰ ਇਹ ਥੱਲੇ ਵੀ ਡਿੱਗੀ ਹੁੰਦੀ ਆ, ਜਿੱਦਾਂ ਮੈਂ ਪਹਿਲਾਂ ਹੀ ਦੱਸ ਚੁੱਕੀ ਆ, ਬੈੱਡ ਤੋਂ ਦੋ ਵਾਰ ਡਿੱਗੀ ਆ।
ਲਓ ਬਈ, ਚਾਹ ਚੂਹ ਪੀ ਲਈ ਆਪਾਂ। ਆਏ ਹਾਏ।
ਦੀਦੀ, ਉਹਨਾਂ ਨੂੰ ਡੰਮ ਦਵਾ ਦੇ ਡੰਮ।
ਹੁਣ ਆਪਾਂ ਕੀ ਕਰੀਏ? ਹੁਣ ਆਪਾਂ ਕੰਮ ਕਰੀਏ।
ਹਾਂ ਸੱਚ, ਮੈਂ ਉਹਦਾ ਯੂ ਐਸ ਏ ਵਾਲੇ ਦਾ ਕਰਕੇ ਦਵਾਂ। ਚਾਹ ਚੂਹ ਪੀ ਕੇ ਦੀਦੀ ਲੱਗ ਜਾਂਦੇ ਨੇ ਬ੍ਰੇਕਫਾਸਟ ਬਣਾਉਣ। ਇਹਨਾਂ ਦਾ ਪਹਿਲਾ ਟਾਸਕ ਇਹੀ ਹੁੰਦਾ ਹੈ ਕਿ ਮੈਂ ਕੀ ਬਣਾਵਾਂ।
ਹੂੰ ਪਰ ਅੱਜ ਕੱਲ੍ਹ ਅਸੀਂ ਸੈਂਡਵਿਚ ਹੀ ਬਣਾਉਂਦੇ ਆ ਸਵੇਰੇ ਸਵੇਰੇ, ਕਿਉਂਕਿ ਤਿੰਨੋਂ ਟਾਈਮ ਰੋਟੀ ਖਾਵੋ ਫਿਰ ਸਾਡਾ ਘਰ ਕੰਮ ਘਰ ਵੀ ਕੰਮ ਤੋਂ ਹੁੰਦਾ, ਕੰਮ ਕੰਮ ਵੀ ਘਰ ਤੋਂ ਹੁੰਦਾ ਵਾ, ਤੇ ਫਿਰ ਕੀ ਕਹਿੰਦੇ ਹੁੰਦੇ ਆ, ਮੋਟਾਪਾ ਆਉਣ ਦਾ ਡਰ ਹੋ ਸਕਦਾ ਵਾ। ਵੈਸੇ ਅਸੀਂ ਅੱਗੇ ਵੀ ਮੋਟੇ ਹੀ ਆ ਨਾ, ਸੋ ਹੋਰ ਮੋਟੇ ਨਾ ਹੋਈਏ ਇਹਨੂੰ ਧਿਆਨ ਵਿੱਚ ਰੱਖਦੇ ਆਪਾਂ ਮੈਂਗੋ ਸ਼ੇਕ ਤੇ ਸੈਂਡਵਿਚ ਤੇ ਆਪਾਂ ਨਿਊਡਲਸ ਬਣਾਵਾਂਗੇ ਦੁਪਹਿਰੇ। ਸੋ ਅਸੀਂ ਇਸ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਣਾ ਸਾਰਾ ਕੰਮ ਡਨ ਕਰ ਦੇਣਾ। ਹਰਸ਼ ਨੇ ਸਫਾਈ ਕਰਨੀ ਆ, ਮੈਂ ਕਿਚਨ ਦਾ ਨਿਬੇੜਨਾ ਵਾ, ਫਿਰ ਅਸੀਂ ਫਿਰ ਬਹਿ ਜਾਣਾ ਲੈਪਟਾਪਸ ਤੇ।
ਹੂੰ ਲੈਪਟਾਪਸ ਤੇ ਨਹੀਂ ਬਹਿਣਾ, ਲੈਪਟਾਪਸ ਲੈ ਕੇ ਬਹਿਣਾ।
ਹਾਂ, ਲੈਪਟਾਪਸ ਤੇ ਅਸੀਸ ਬਹਿੰਦੀ ਹੁੰਦੀ ਆ।
ਹਾਂ, ਨੱਚਦੇ ਵੀ ਹੁੰਦੇ ਆ ਉਹ ਉਹ ਵੀ ਉੱਠਣ ਹੀ ਵਾਲੀ ਹੋਣੀ ਆ। ਓਕੇ, ਸੋ ਆ ਰਿਹਾ, ਮੈਂ ਥੋੜਾ ਐਡਜਸਟ ਕਰਤਾ ਘਰ ਨੂੰ। ਬਸ ਹੁਣ ਰਹਿੰਦਾ ਆ ਮੇਰਾ ਥੋੜਾ ਝਾੜੂ ਪੋਚਾ ਲਾਉਣ ਵਾਲਾ।
ਠੀਕ ਆ, ਕਿ ਹਰਸ਼ ਨੇ ਸਾਫ਼ ਕਰਨਾ, ਅਸੀਸ ਨੇ ਆ ਕੇ ਫਿਰ ਗੰਦ ਪਾ ਦੇਣਾ। ਪਤਾ ਨਹੀਂ ਕਿੰਨੀ ਕੁ ਵਾਰ ਅਸੀਂ ਇਸ ਘਰ 'ਚ ਸਫਾਈ ਕਰਦੇ ਹਾਂ।
ਹਾਂ, ਕੋਈ ਨਹੀਂ, ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਕਿੰਨੀ ਵਾਰ ਕਰਦੇ ਹਾਂ ਨਾ।
ਸਾਡਾ ਦਿਲ ਜਾਣਦਾ।
ਯਾਰ, ਆ ਪਾਰਕ ਦਾ ਮਾਹੌਲ।
ਅੱਜ ਤਾਂ ਗਰਮੀ ਲੱਗਦੀ ਆ ਨਾ ਬਾਹਰ।
ਕੋਈ ਨਹੀਂ ਆਇਆ। ਹਾਂ, ਅੱਜ ਧੁੱਪ ਵੈਸੇ ਬੜੀ ਲਿਸ਼ਕਣੀ। ਉਹ ਦੇਖੋ, ਦੋ ਜਾਣੇ ਬਾਪੂ ਜਿਹੜੇ ਨਾ ਗੱਲਾਂ ਮਾਰਦੇ ਆ ਆਪਸ 'ਚ।
ਕੱਲ੍ਹ ਨੂੰ ਅਸੀਸ ਦੀ ਸਵਿਮਿੰਗ ਕਲਾਸ ਤੇ ਆਪਾਂ ਜਾਣਾ।
ਯਾ।
ਕੱਲ੍ਹ ਵੀ ਆਪਾਂ ਟਾਈਮ ਨਾਲ ਹੀ ਉੱਠਾਂਗੇ।
ਹਾਂ, ਉਹ ਦੇਖੋ, ਦੋ ਬਾਪੂ ਪਤਾ ਨਹੀਂ ਕਿਹੜਾ ਇੱਕ ਦੂਸਰੇ ਨੂੰ ਨਾ ਉਹ ਦਿਖਾਉਂਦੇ ਪਏ ਨੇ, ਰਾਹ ਦਿਖਾਉਂਦੇ ਨੇ। ਉਹ ਅੰਕਲ ਜੀ ਉਹ ਅੰਕਲ ਨੂੰ ਨਾ ਰਾਹ ਦਿਖਾ ਰਹੇ ਨੇ ਨਾ।
ਜਿਹੜੇ ਬਜ਼ੁਰਗ ਆ, ਉਹਨਾਂ ਲਈ ਵੀ ਹੁਣ ਸੌਖਾ ਹੋ ਜਾਣਾ ਨਾ, ਨਹੀਂ ਤਾਂ ਪਹਿਲਾਂ ਤਾਂ ਵਿਚਾਰੇ ਘਰੇ ਰਹਿ ਕੇ ਰਹਿ ਕੇ ਬੋਰ ਹੋ ਜਾਂਦੇ।
ਸਹੀ ਗੱਲ ਆ ਯਾਰ, ਵਿਚਾਰੇ ਬਹੁਤ ਔਖਾ ਹੈ ਨਾ ਇਹਨਾਂ ਦਾ ਇੱਥੇ। ਆਪਾਂ ਕਹਿੰਦੇ ਸਾਡਾ ਔਖਾ, ਇਹਨਾਂ ਦਾ ਵੀ ਬਹੁਤ ਔਖਾ। ਉਹ ਦੇਖੋ, ਚਲੇ ਗਏ ਗੱਲਾਂ ਬਾਤਾਂ ਕਰਕੇ।
ਭਾਈ ਹਰਸ਼, ਤੂੰ ਇੱਕ ਬਾਪੂ ਦੀ ਕੀ ਗੱਲ ਕਰਦੀ ਸੀ ਜਿਹੜੇ ਕਹਿੰਦੇ ਸੀ canada 'ਚ ਤਾਂ ਨਜ਼ਾਰੇ ਆ?
ਹਾਂ, ਸੱਚ ਗੱਲ ਦੱਸਦੀ ਆ ਨਾ ਮੈਂ ਵੀ ਇੱਕ।
ਹਾਂ।
ਮੈਂ ਨਾ ਬੱਸ ਲੈਣੀ ਸੀਗੀ ਗੁਰੂ ਘਰ ਦੇ ਲਾਗੋਂ ਜਿਹੜੀ ਮਿਲਦੀ ਆ, ਪਲਾਜ਼ਾ ਜਿਹੜਾ ਵਾ, ਕਿੰਨੀ ਨੰਬਰ ਹੁੰਦੀ ਆ, ਮੈਨੂੰ ਨੰਬਰ ਨਹੀਂ ਯਾਦ ਹੁਣ ਬੱਸ ਦਾ।
ਹਾਂ। ਓਕੇ।
ਮੈਂ ਤੇਈ ਨੰਬਰ ਹੁੰਦੀ ਆ, ਪਤਾ ਨਹੀਂ ਯਾਰ ਕਿਹੜੀ ਜਿਹੜੀ ਬ੍ਰੈਮਲੀ ਬ੍ਰੈਮਲੀ ਜਾਂਦੀ, ਬ੍ਰੈਮਲੀ ਸਿਟੀ ਸੈਂਟਰ ਜਾਂਦੀ, ਹੁਣ ਪਤਾ ਨਹੀਂ ਕਿਹੜੀ ਆ।
ਸ਼ਾਇਦ ਹਾਂ, ਕਈ ਹੁੰਦੀ ਕਈ ਹੁੰਦੀ ਆ ਉਧਰੋਂ।
ਮੈਂ ਕਾਲਜ ਜਾਣਾ ਸੀ ਨਾ ਤੇ ਮੇਰੀ ਗੋ ਬੱਸ ਨਿਕਲ ਗਈ ਸੀ ਤੇ ਮੈਂ ਕਿਹਾ ਚੱਲ ਉੱਧਰੋਂ ਬੱਸ ਲੈਣੀ ਆ ਮੈਂ।
ਹਾਂ।
ਤੇ ਉੱਥੇ ਨਾ ਇੱਕ ਅੰਕਲ ਸੀਗੇ ਨਾ, ਉਹਨੇ ਅੰਕਲ ਜੀ ਗੱਲ ਕਰਦੇ ਪਏ ਸੀ, ਵਾਹ ਖੁਸ਼ ਦਿਲ ਬੰਦੇ ਸੀ। ਉਹ ਆਪਣੇ ਮੁੰਡੇ ਨਾਲ ਗੱਲ ਡੇ ਕਰਨ, ਕਹਿੰਦਾ ਹਾਂ, ਜਦੋਂ ਮੈਂ ਉੱਥੇ ਆਈ ਨਾ, ਉਹਨਾਂ ਨੇ ਉਦੋਂ ਕਿਹਾ, ਕਹਿੰਦਾ ਹਾਂ ਸਾਡਾ ਹਰਸ਼ ਵੀ ਆ ਗਿਆ। ਮੈਂ ਦੇਖਾਂ, ਮੈਂ ਹੈ ਮੇਰਾ ਨਾਮ ਲੈਂਦੇ ਪਏ। ਫਿਰ ਮੈਂ ਕਿਹਾ ਅੱਛਾ, ਇਹਨਾਂ ਦਾ ਕੋਈ ਹੋਣਾ ਨਾ। ਤੇ ਮੇਰਾ ਅੰਕਲ ਕਹਿੰਦੇ, ਕੌਣ ਕਹਿੰਦਾ canada ਮਾੜਾ, ਕਹਿੰਦਾ canada ਤੇ ਇੰਨੇ ਨਜ਼ਾਰੇ ਆ ਪੁੱਤ, ਕਹਿੰਦਾ ਮੇਰੇ ਤਾਂ ਨਜ਼ਾਰੇ ਆ, ਕਹਿੰਦਾ ਹੁਣ ਸਿਟੀ ਸੈਂਟਰ ਚੱਲੇ ਆ, ਕਹਿੰਦਾ ਉੱਥੇ ਜਾ ਕੇ ਯਾਰਾਂ ਬੇਲੀਆਂ ਨਾਲ ਅਸੀਂ ਚਾਹ ਪੀਵਾਂਗੇ ਕੱਪ ਕੱਪ, ਕਹਿੰਦਾ ਟਿਮ ਤੋਂ ਲੈ ਲੈਣੀ ਆ, ਕਹਿੰਦਾ ਆਪਾਂ ਪੱਤੇ ਪੁੱਤੇ ਕੁੱਟਣ ਲੱਗ ਜਾਣੇ ਆ, ਕਹਿੰਦਾ ਏਦਾਂ ਹੀ ਸਾਡਾ ਦਿਨ ਨਿਕਲ ਜਾਣਾ, ਕਹਿੰਦਾ ਸ਼ਾਮ ਨੂੰ ਮੈਂ ਆ ਜਾਣਾ।
ਜਾਂ ਜਿਹੜੇ ਤਾਂ ਬਾਹਰ ਅੰਦਰ ਨਿਕਲਦੇ ਆ ਨਾ, ਉਹਨਾਂ ਲਈ ਤਾਂ canada ਓਕੇ ਆ।
ਹਾਂ, ਪਰ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਉਹਨਾਂ ਲਈ ਥੋੜਾ ਹਾਰਡ ਆ ਨਾ।
ਹੂੰ।
ਜਿਵੇਂ ਇੱਕ ਮੈਂ ਪਿਛਲੀ ਵਾਰ ਨਹੀਂ ਸੀ ਦੱਸਿਆ, ਜਿਵੇਂ ਆਂਟੀ ਅੰਕਲ ਸੀਗੇ, ਵਿਚਾਰਿਆਂ ਨੂੰ ਪ੍ਰੋਬਲਮ ਸੀਗੀ ਤੁਰਨ 'ਚ, ਸਟਿਲ ਉਹ ਗਰੋਸਰੀ ਲੈ ਕੇ ਆ ਰਹੇ ਸੀ ਬੱਸ ਦੇ ਵਿੱਚ ਨਾ, ਤੇ ਉਹਨਾਂ ਲਈ ਤਾਂ ਬਹੁਤ ਔਖਾ ਹੁੰਦਾ ਨਾ।
ਬਹੁਤ ਔਖਾ, ਬਹੁਤ ਹਾਰਡ।
ਥੋੜਾ ਜਿਹਾ ਧਿਆਨ ਰੱਖਿਆ ਕਰੋ ਯਾਰ ਪੇਰੈਂਟਸ ਦਾ, ਜੇ ਤੁਹਾਨੂੰ ਪਤਾ ਵਾਕਿੰਗ 'ਚ ਪ੍ਰੋਬਲਮ ਆ ਉਹਨਾਂ ਨੂੰ ਤੇ ਉਹ ਸਟਿਲ ਲੈ ਕੇ ਆ ਰਹੇ ਨੇ। ਆਂਟੀ ਵਿਚਾਰੇ ਡਿੱਗਣ ਲੱਗੇ ਸੀ, ਉਹਨਾਂ ਨੂੰ ਮੈਂ ਫੜਿਆ ਫਟਾਫਟ ਨਾ। ਬਹੁਤ ਔਖਾ ਹੁੰਦਾ ਇੱਦਾਂ।
ਬਹੁਤ। ਚਲੋ ਆਪਾਂ ਫਟਾਫਟ ਕੰਮ ਕਰੀਏ, ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ।
ਫਿਰ ਕਰਦੇ ਗੱਲਾਂ ਬਾਤਾਂ।
ਯੈਸ।
ਉੱਠ ਗਈ ਸੀਸ, ਉੱਠਦਿਆਂ ਸਾਰਿਆਂ ਨੂੰ ਕਹਿੰਦੇ ਮੈਨੂੰ ਦੁੱਧ ਦੇ ਦਿਓ ਭਾਈ। ਅਸੀਂ ਚਾਹ ਪੀਂਦੇ ਆ, ਦੁੱਧ ਪੀਂਦੀ ਆ।
ਹਰਸ਼, ਸੀਸ ਦੀ ਪਜਾਮੀ ਤੇਰੀ ਤੂੰ ਪਾਣੀ ਆ।
ਓਏ ਸੀਸੇ, ਉੱਠ ਗਿਆ ਅਸੀਸ?
ਹਾਲੇ ਤਾਂ ਸੀਸ ਤਾਂ ਭੁੱਖਾ।
ਹਲੇ ਨਹੀਂ ਬੋਲਦੀ।
ਸੀਸ ਇਹ ਬਾਹਰੋਂ ਆ, ਜਿਹਦੇ ਨਾਲ ਆਪਾਂ ਪੱਤੇ ਪੁੱਤੇ ਇਕੱਠੇ ਕਰੀਦੇ ਆ ਨਾ, ਉਹ ਲੈ ਕੇ ਆਈ ਜਾਂਦੀ। ਸੀਸੇ, ਧਿਆਨ ਨਾਲ ਗਿਰ ਨਾ ਜਾਈ। ਇਹਦੇ ਨਾਲ ਆਪਾਂ ਅੰਦਰ ਕੀ ਕਰਨਾ ਹੈ?
ਇੱਧਰ ਬੈਠੀ ਆ ਹਰਸ਼ ਕੰਮ ਕਰਦੀ ਹੋਈ। ਹਰਸ਼ ਨੇ ਉੱਠ ਕੇ ਆਪਣਾ ਲੈਪਟਾਪ ਖੋਲ ਲਿਆ ਸੀ ਤੇ ਇਹਨੇ ਆਪਣੇ ਪੈਂਡਿੰਗ ਕੰਮ ਸ਼ੁਰੂ ਕਰ ਦਿੱਤੇ, ਪਰ ਆ ਅਸੀਸ ਆ ਗਈ, ਸੋ ਮੈਨੂੰ ਡਰ ਆ ਕਿਤੇ ਅਸੀਸ ਹਰਸ਼ ਦੇ ਆ ਮਾਰੇ ਨਾ।
ਨਹੀਂ, ਜੋ ਮਰਜ਼ੀ ਹੈ ਨਾ ਮਾਰ।
ਨਹੀਂ, ਮੈਂ ਖੜੀ ਆ ਹਨਾ, ਅਸੀਂ ਖੜੇ ਆ, ਅਸੀਂ ਸੀਸ ਨਹੀਂ ਕਹਿੰਦੀ।
ਕਹਿੰਦੀ ਜਦੋਂ ਮੈਂ ਐਕਸ਼ਨ ਕਰਨਾ ਨਾ, ਕਿਸੇ ਨੂੰ ਪਤਾ ਨਹੀਂ ਲੱਗਣਾ।
ਨਹੀਂ ਕਹਿੰਦੀ, ਮੈਂ ਨਹੀਂ ਕਰਦੀ, ਮੇਰੇ ਤੇ ਯਕੀਨ ਰੱਖੋ।
ਉਹੀ ਤਾਂ ਹੈ ਨਹੀਂ।
ਪਰ ਮੈਂ ਜਿਹੜਾ ਸੀਗਾ ਸੈਂਡਵਿਚ ਦੀ ਸਟਫਿੰਗ ਤਿਆਰ ਕਰ ਦਿੱਤੀ ਸੀ। ਸੁੱਖ ਨੂੰ ਮੈਂ ਕਿਹਾ ਸੀ ਸੈਂਡਵਿਚ ਬਣਾਉਣੇ ਆ, ਪਰ ਜਦੋਂ ਮੈਂ ਰਸੋਈ ਚ ਆ ਕੇ ਦੇਖਿਆ ਤਾਂ ਮੈਨੂੰ ਆ ਮਿਲਿਆ ਸੁੱਖ ਫੋਨ ਤੇ ਤੇ ਸੈਂਡਵਿਚ ਦੀ ਸਟਫਿੰਗ ਸਾਹਮਣੇ।
ਬਣਾ ਰਿਹਾ, ਬਣਾ ਰਿਹਾ।
ਪਰ ਬਣਾਉਣੇ ਤਾਂ ਸੁੱਖ ਨੇ, ਕਿਉਂਕਿ ਅਸੀਂ ਕੰਮ ਡਿਵਾਈਡ ਕੀਤਾ ਹੋਇਆ ਵਾ, ਸਾਰੇ ਉਸ ਹਿਸਾਬ ਨਾਲ ਕੰਮ ਕਰਦੇ ਆ ਤਾਂ ਕਿ ਇੱਕ ਬੰਦੇ ਤੇ ਬਾਹਲਾ ਬੋਝ ਨਾ ਪੈ ਜਾਵੇ। ਕਹਿੰਦੀ ਸੀ ਵੀ ਮੈਨੂੰ ਪਾਰਕ 'ਚ ਲੈ ਕੇ ਆ, ਤੇ ਸੁੱਖ ਤੇ ਹਰਸ਼ ਘਰੇ ਕੰਮ ਕਰੀ ਜਾਂਦੇ ਸੀ, ਸੋ ਮੈਂ ਇਹਨੂੰ ਲੈ ਕੇ ਆ ਗਈ ਪਾਰਕ 'ਚ। ਹੁਣ ਇਹਨੇ ਇੱਥੇ ਥੋੜਾ ਟਾਈਮ ਖੇਡਣਾ, ਫਿਰ ਮੈਂ ਕਿਹਾ ਚੱਲ ਜਾ ਕੇ ਇਹਨੂੰ ਨਵਾਉਂਗੀ ਤੇ ਫਿਰ ਇਹ ਦੋ ਘੜੀਆਂ ਸੌਂ ਜਾਊਗੀ। ਸੋ ਇਸ ਟਾਈਮ ਤਾਂ ਪਾਰਕ ਖਾਲੀ ਹੁੰਦੇ ਕਿਉਂਕਿ ਬੱਚੇ ਜਿਹੜੇ ਆ ਸਕੂਲ ਗਏ ਹੁੰਦੇ ਆ। ਸੋ ਆ ਸਾਹਮਣੇ ਹੀ ਸਕੂਲ ਆ ਨਾ, ਤੇ ਦੁਪਹਿਰੇ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਆ ਉਦੋਂ ਪਾਰਕ 'ਚ ਕਾਫੀ ਜ਼ਿਆਦਾ ਰਸ਼ ਹੁੰਦਾ, ਸੋ ਉਦੋਂ ਅਸੀਸ ਦਾ ਸਾਨੂੰ ਧਿਆਨ ਰੱਖਣਾ ਪੈਂਦਾ। ਹਾਂਜੀ, ਆਜਾ ਆਜਾ ਆਜਾ, ਓਏ ਧਿਆਨ ਨਾਲ, ਇਹ ਟੇਢੀ ਹੋ ਕੇ ਆਉਂਦੀ ਹੁੰਦੀ ਆ। ਸਕੂਲ ਦੀ ਹੋ ਗਈ ਅੱਧੀ ਛੁੱਟੀ ਤੇ ਬੱਚੇ ਖੇਡੀ ਜਾਂਦੇ ਆ। ਸੋ ਆ ਜਿੰਨੀ ਵੀ ਪਲੇਗਰਾਊਂਡ ਆ ਨਾ, ਇਹ ਸਾਰੀ ਸਕੂਲ ਦੇ ਬੱਚਿਆਂ ਦੇ ਲਈ ਵੀ ਆ ਤੇ ਆਪਣੇ ਵਾਲਿਆਂ ਦੇ ਲਈ ਵੀ। ਸੋ ਇੱਥੇ ਬੇਸਿਕਲੀ ਯੂਨੀਫਾਰਮ ਵਗੈਰਾ ਕੁਛ ਨਹੀਂ ਹੁੰਦੀ, ਤਾਂ ਹੀ ਬੱਚੇ ਜਿਹੜੇ ਆ ਉਹ ਰੰਗ ਬਰੰਗੇ ਕੱਪੜੇ ਪਾ ਕੇ ਜਾਂਦੇ ਆ। ਸੋ ਉਧਰ ਅਸੀਸ ਨੂੰ ਦੇਖੀਏ ਵੀ ਅਸੀਸ ਕਿੱਥੇ ਗਈ ਆ ਰਹੀ ਅਸੀਸ ਆਪਣੀ, ਇਹ ਵੀ ਦੇਖੀ ਜਾਂਦੀ ਆ ਬੱਚਿਆਂ ਵੱਲ। ਇਹਦੀਆਂ ਸਹੇਲੀਆਂ ਸ਼ਾਮ ਨੂੰ ਆਉਂਦੀਆਂ ਹੁੰਦੀਆਂ ਇੱਥੇ ਖੇਡਣ। ਇਸ ਕੁੜੀ ਦੇ ਸੌਣ ਦੇ ਨਾਲ ਸਾਡੇ ਘਰ ਦੇ ਵਿੱਚ ਸਨਸਨੀ ਸਨਸਨੀ ਕੀ ਹੁੰਦਾ ਵਾ ਕਿ ਕੀ ਕਹਿ ਸਕਦੇ, ਸ਼ਾਂਤੀ ਆ ਜਾਂਦੀ ਹੈ।
ਸ਼ਾਂਤੀ ਆ ਜਾਂਦੀ ਹੈ। ਸਨਸਨੀ।
ਸੋ ਹੁਣ ਮੈਂ ਵੀ ਆਪਣਾ ਲੈਪਟਾਪ ਖੋਲ੍ਹ ਲਿਆ।
ਹੂੰ
ਇੱਧਰ ਹਰਸ਼ ਤਾਂ ਸਵੇਰ ਦੀ ਲੈਪਟਾਪ ਤੇ ਆ। ਦੇਖੋ, ਜਿਹੜੇ ਕਹਿੰਦੇ ਹਰਸ਼ ਕੁਛ ਨਹੀਂ ਕਰਦੀ, ਹਰਸ਼ ਬਹੁਤ ਕੁਛ ਕਰਦੀ ਆ।
ਕਰਦੀ। ਤੁਹਾਨੂੰ ਕੀ ਪਤਾ, ਆਉਣ ਵਾਲੇ ਟਾਈਮ 'ਚ ਦੱਸੂਗੀ ਤੁਹਾਨੂੰ ਮੈਂ ਕੀ ਕੀ ਕਰਦੀ ਹਾਂ।
ਉਹੀ ਤਾਂ ਹੈ, ਆਉਣ ਵਾਲੇ ਟਾਈਮ 'ਚ ਹਰਸ਼ ਨੂੰ ਮਿਲਣ ਨੂੰ ਤੁਹਾਨੂੰ ਅਪਾਇੰਟਮੈਂਟ ਲੈਣੀ ਪਿਆ ਕਰਨੀ।
ਪੱਕੀ ਗੱਲ ਆ, ਲੈਣੀ ਪੈਣੀ ਆ। ਹੋਰ ਬੋਲੋ।
ਤੇ ਸੁੱਖ ਜਿਹੜਾ ਵਾ, ਸੁੱਖ ਦਾ ਆਫਿਸ ਆ ਜਿਹੜੀਆਂ ਪੌੜੀਆਂ ਨਾ ਇਹਦੇ ਪਰਲੇ ਪਾਸੇ।
ਪਰਲੇ ਪਾਸੇ ਆ। ਭਾਜੀ ਜੀ, ਮੈਂ ਤੈਨੂੰ ਚੀਜ਼ ਦੱਸਦੀ ਹਾਂ। ਭਾਜੀ ਨਹਾਤੇ ਵੀ ਨਹੀਂ, ਦੇਖ ਲਾ ਅਸੀਂ ਨਾ।
ਮੈਂ ਤਾਂ ਨਹਾ ਲਈ।
ਤੇ ਭਾਜੀ ਇੱਥੇ ਬੈਠੇ, ਹਾਂ ਭਾਜੀ ਇੱਥੇ ਬੈਠੇ ਕਰਨ ਲੱਗੇ ਵਿਚਾਰੇ ਐਪਲੀਕੇਸ਼ਨ।
ਚੱਲ ਅੱਜ ਕੀ ਰੱਖਿਆ, ਹਾਰਡ ਵਰਕ ਕਰੋ।
ਚੱਲ ਹਰਸ਼, ਐਪਲੀਕੇਸ਼ਨ ਸ਼ੁਰੂ ਕਰ ਦੇ। ਕਰਨ ਲੱਗੇ ਸ਼ੁਰੂ, ਮਾਰ ਤੇ ਕਿਹਦਾ ਆ ਗਿਆ। ਕਰੀ ਗੱਲ ਕਰ ਲਈ, ਚੱਲ ਠੀਕ ਹੈ, ਇੱਕ ਹੋਰ ਵੀਜ਼ਾ ਓਕੇ ਗਿਆ। ਫਿਰ ਭਾਜੀ ਕੰਮ ਕਰਨ ਲੱਗੇ, ਫਿਰ ਮੈਨੂੰ ਉਹਨਾਂ ਨੇ ਕੁਛ ਕਿਹਾ, ਫਿਰ ਕੰਮ ਕਰਨ ਲੱਗੇ, ਫਿਰ ਆ ਗਿਆ ਕਿਹਦਾ। ਅੱਛਾ ਠੀਕ ਹੈ, ਠੀਕ ਹੈ। ਉੱਧਰ ਨੂੰ ਗਏ, ਇੱਧਰ ਨੂੰ ਕਰਕੇ ਆਏ, ਫਿਰ ਇੱਧਰ ਨੂੰ ਗਏ। ਫਿਰ ਮੈਨੂੰ ਹਰਸ਼ ਕੰਮ ਨਹੀਂ ਹੁੰਦਾ ਯਾਰ, ਮੈਂ ਕੀ ਕਰਾਂ?
ਸੋ ਅਸੀਸ ਉੱਠ ਗਈ ਸੀਗੀ ਤੇ ਹੁਣ ਹਰਸ਼ ਇਹਨੂੰ ਬੈਕਯਾਰਡ ਦੇ ਵਿੱਚ ਖਿਡਾਉਣ ਲੈ ਕੇ ਗਈ ਆ। ਅਸੀਂ ਕਿਹਾ ਵੀ ਚੱਲ ਤੂੰ ਹਜੇ ਲੈ ਜਾ। ਟਾਈਮ ਸਾਡੇ ਹੋ ਗਿਆ ਪੰਜ ਵੱਜ ਗਏ। ਉੱਦਾਂ ਅਸੀਂ ਪਾਰਕ ਦੇ ਵਿੱਚ ਜਾਂਦੇ ਹੁੰਦੇ ਆ ਸਾਢੇ ਕੁ ਛੇ ਵਜੇ, ਮਤਲਬ ਅਸੀਂ ਸਾਰੇ ਜਾਂਦੇ ਹੁੰਦੇ ਆ, ਕਿਉਂਕਿ ਘਰੇ ਘਰੋਂ ਕੰਮ ਕਰਨ ਦੇ ਕਰਕੇ ਸਾਨੂੰ ਹੁੰਦਾ ਵਾ ਕਿ ਚੱਲ ਸ਼ਾਮ ਨੂੰ ਥੋੜ੍ਹਾ ਟਾਈਮ ਅਸੀਂ ਬਾਹਰ ਜਾ ਆਈਏ।
ਲਓ ਬਈ, ਸੀਸੂ ਨੂੰ ਇੱਥੋਂ ਮਿਲ ਗਿਆ ਫਰੈਂਡ ਤੇ ਇਹ ਦੇਖੋ ਦੋਨੋਂ ਖੇਡੀ ਜਾਂਦੇ ਨੇ। ਉਹ ਉਹਨੂੰ ਫੜਾਈ ਜਾਂਦੀ ਆ ਤੇ ਉਹਦੇ ਕੋਲ ਫੜਦਾ ਨਹੀਂ ਪਿਆ। ਚਲੋ ਕੋਈ ਨਾ ਸੀਸੇ, better luck next time. ਉਹ ਦੇਖੀ ਜਾਂਦੀ ਕੀ ਬਣਦਾ। ਹੁਣ ਧੁੱਪ ਚੜ ਜਾਂਦੀ ਆ ਨਾ, ਤਾਂ ਸਾਰੇ ਜਾਣੇ ਆ ਕੇ ਆਪਣੀ ਫੈਮਿਲੀ ਨਾਲ ਇੱਥੇ ਟਾਈਮ ਸਪੈਂਡ ਕਰਦੇ ਆ। ਇਹ ਚੀਜ਼ ਮੈਨੂੰ ਇੱਥੇ ਘੈਂਟ ਲੱਗਦੀ, ਜੇ ਸਮਰਸ ਹੁੰਦੀ ਆ ਨਾ, ਬੰਦਾ ਇੰਜੋਏ ਕਰ ਲੈਂਦਾ।
ਸੋ ਸਵਾ ਸੱਤ ਹੋ ਚੁੱਕੇ ਆ। ਹੁਣ ਅਸੀਂ ਸੋਚਿਆ, ਵਿਹਲੇ ਹੀ ਅਸੀਂ ਹੁਣ ਹੋਏ ਸੀ, ਸੋ ਸੋਚਣ ਦਾ ਟਾਈਮ ਹੋਣ ਲੱਗਿਆ। ਹੁਣ ਆਪਾਂ ਚੱਲੇ ਸੀਗੇ ਬਾਹਰ, ਅਸੀਂ ਕਿਹਾ ਮਾਈਂਡ
ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਡੇਲੀ ਆਪਣੀ ਜਿਹੜੇ ਮੈਚਿੰਗ ਕਰਕੇ ਪਾਉਣੇ ਹੁੰਦੇ ਹੋ ਕਿ ਉਦਾਂ ਹੀ?
ਨਾ ਇਹ ਸਾਡੀ ਆਪ ਹੀ ਹੋ ਜਾਂਦੀ ਆ।
ਹੈ ਸੀਸੂ? ਅਸੀਸ, ਕਿੱਥੇ ਜਾ ਕੇ ਆਏ ਹੁਣ ਤਾਂ ਪੁੱਤੂ? ਬਾਹਰ ਜਾ ਕੇ ਆਏ ਆ।
ਅਸੀਸ ਦੀ ਬਾਲ ਵੀ ਅਸੀਸ ਨਾਲ ਮੈਚਿੰਗ।
ਹੈ
ਅਸੀਸ ਦਾ ਤਾਂ ਤੀਜਾ ਗੇੜਾ ਵਾ ਬਾਹਰ ਨੂੰ।
ਅਸੀਸ ਦਾ ਤੀਜਾ ਗੇੜਾ।
ਹਾਂ, ਅਸੀਸ ਤੇ ਅਸੀਸ ਦੀ ਸਹੇਲੀ ਖੇਡਣ ਗਈਆਂ ਸੀਗੀਆਂ, ਦੋਨਾਂ ਦੇ ਕੱਪੜੇ ਲਿਬੜ ਗਏ, ਉਹ ਆਪਣੇ ਚੇਂਜ ਕਰਨ ਗਈ ਆ, ਇਹਨੇ ਕਰ ਲਏ ਆ।
ਆਜੋ ਚੱਲੀਏ ਪੁੱਤੂ। ਓ ਚਾਬੀ ਸੁੱਟਤੀ। ਏ ਏ ਏ
ਚੱਲ ਚੱਲੀਏ।
ਚੱਲੀਏ। ਪਰ ਤੇਰੀ ਭਾਸ਼ਾ ਸਾਨੂੰ ਸਮਝ ਨਹੀਂ ਆਉਂਦੀ ਹਜੇ।
ਅਸੀਂ ਆ ਗਏ ਸਟਾਰਬਕਸ 'ਚ ਕਾਫੀ ਪੀਣ।
ਪਤਾ ਨਹੀਂ ਅੱਜ ਸਾਨੂੰ ਕ੍ਰੇਵਿੰਗ ਹੋਈ ਸਟਾਰਬਕਸ, ਅਸੀਂ ਡੇਲੀ ਵਾਲੇ ਨਹੀਂ ਹੈਗੇ।
ਹਾਂ, ਅੱਜ ਹੀ ਮਨ ਕੀਤਾ। ਭਾਜੀ ਉੱਧਰ ਸੀਗੇ, ਪਤਾ ਨਹੀਂ ਕਿੱਥੇ ਗਏ। ਕਿੱਧਰ? ਉਹ ਆ ਗਏ। ਉਹ ਆਂਦੇ ਅਸੀਸ ਨੂੰ ਲੈ ਕੇ, ਕਹਿੰਦੇ this is hard job for us. ਸਾਰਿਆਂ ਨੇ ਫੜ ਲਈ ਕਾਫੀ। ਮੈਨੂੰ ਇਹਦਾ ਨਾਮ ਹੀ ਨਹੀਂ ਪਤਾ ਕੀ ਆ,
ਕੈਰੇਮਲ ਰਿਬਨ ਕਰੰਚ।
ਜੋ ਵੀ ਆ।
ਅਸੀਂ ਤਾਂ ਆਪ ਹਰ ਵਾਰ ਭੁੱਲ ਜਾਂਦੇ ਹਾਂ, ਸਾਲ ਚ ਇੱਕ ਅੱਧੀ ਵਾਰ ਤਾਂ ਪੀਂਦੇ ਆ।
ਆ ਦੇਖ, ਸੀਸਾ ਵੀ ਪੀਂਦਾ। ਅਰੇ ਪੀਂਦੀ।
ਪੀਂਦੀ ਆ।
ਹਾਂ, ਉਹ ਦੇਖ, ਨਾਲੇ ਸਟ੍ਰੋ ਸਾਰੀ ਚੱਕ ਲਈ ਬਾਹਰ। ਪਿੱਟ ਪੁੱਟ ਕੇ ਹੁਣ ਖਾਣ ਲੱਗੇ ਆ ਅਚਾਰ। ਇੰਨਾ ਜ਼ਿਆਦਾ ਇਹ ਕਰਦੀ ਆ ਨਾ, ਪਤਾ ਨਹੀਂ ਇਹਨੂੰ ਕਿੱਥੋਂ ਆਦਤ ਪਈ ਆ।
ਸੋ ਆਪਾਂ ਇਸ video ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਇਹ ਸਾਡਾ ਸਾਰਾ ਦਿਨ ਸੀ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਕੁਛ ਪਾਰਟ ਨਹੀਂ ਵੀ ਦਿਖਾਏ ਕਿਉਂਕਿ ਚੇਤਾ ਭੁੱਲ ਜਾਂਦਾ ਹੁੰਦਾ ਵੀ vlog ਸਟਾਰਟ ਕੀਤਾ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਛੇਤੀ ਜਾ ਕੇ ਕਰ ਲਵੋ। ਮਿਲਦੇ ਆ ਨਵੀਂ video ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੂੰ ਵੀ ਬੁਲਾ ਦੇ ਓਏ। ਕਿਆ ਮੈਂ ਪਿੱਟਣਾ ਸਿੱਖਿਆ। ਮੂੰਹ ਮਾਰੀ ਜਾਂਦੀ ਆ।